ਸੋ ਹੈਲੋ एवਰੀਵਨ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਜੀ Trading ਕਿੰਨੇ ਤਰ੍ਹਾਂ ਦੀ ਹੁੰਦੀ ਹੈ ਤੇ ਆਪਾਂ ਉਹਦੇ ਸਮਝਾਂਗੇ ਕਿ ਉਹਨਾਂ ਦੇ ਕੀ ਫਾਇਦੇ ਨੇ ਜਾਂ ਉਹਨਾਂ ਦੇ ਕੀ ਨੁਕਸਾਨ ਨੇ। ਤੇ ਇਹਦੇ 'ਚ ਆਪਾਂ ਇਹ ਸਮਝਾਂਗੇ ਕਿ Trading ਕਿੰਦੇ 'ਚ ਆਪਾਂ ਕਰ ਸਕਦੇ ਹਾਂ, ਕਿਹੜੀ ਕਿਹੜੀ ਚੀਜ਼ਾਂ 'ਚ ਆਪਾਂ Trading ਕਰ ਸਕਦੇ ਹਾਂ। ਤੇ ਬਿਨਾਂ ਕਿਸੇ ਟਾਈਮ ਵੇਸਟ ਤੋਂ ਆਪਾਂ ਵੀਡੀਓ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੁੰਦੀ ਹੈ ਜੀ Intraday Trading। Intraday Trading ਦਾ ਨਾਂ ਹੀ ਇੰਟਰਾਡੇ, ਮਤਲਬ ਇੰਟਰ ਦੀ ਡੇ, ਡੇ ਦੇ ਵਿੱਚ ਹੀ ਕੋਈ ਆਪਾਂ ਸੌਦਾ ਲਿੱਤਾ ਤੇ ਉਹਨੂੰ ਕੱਢਣਾ ਹੈ। ਮੰਨ ਲਓ ਤੁਸੀਂ 9:30 ਵਜੇ ਮਾਰਕੀਟ 'ਚ ਆਏ ਹੋ ਤੇ ਉਸੇ ਦਿਨ ਹੀ ਮਾਰਕੀਟ ਦੇ ਕਲੋਜ਼ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਦਾ Profit ਜਾਂ ਲਾਸ ਬੁੱਕ ਕਰਨਾ ਪੈਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਹੁੰਦੀ ਹੈ ਜੀ Swing Trading। Swing Trading ਹੁੰਦੀ ਹੈ ਜਿਵੇਂ ਕੋਈ ਤੁਸੀਂ ਸੌਦਾ ਅੱਜ ਲੈ ਲਿਆ ਜਾਂ 2-3 ਦਿਨ ਬਾਅਦ ਵੇਚਣਾ ਜਾਂ ਤੁਸੀਂ ਕੁਝ ਹਫ਼ਤਿਆਂ ਬਾਅਦ ਵੇਚਣਾ ਜਾਂ ਕੁਝ ਮੰਥ ਤੱਕ ਚੱਲ ਸਕਦੀ ਹੈ, ਠੀਕ ਹੈ ਜੀ। ਉਹਨੂੰ ਆਪਾਂ ਕਹਿੰਦੇ ਹਾਂ Swing Trading। ਤੇ ਥਰਡ ਆਉਂਦੀ ਹੈ ਵੈਲਥ ਕ੍ਰੀਏਸ਼ਨ, ਠੀਕ ਹੈ ਜੀ। ਇਹਦੇ 'ਚ ਸੌਦਾ ਤੁਹਾਡਾ ਕੀ ਹੈ, ਘੱਟੋ ਘੱਟ 6 ਮੰਥ ਉੱਪਰ ਜਾਂ 2-3 ਸਾਲ ਤੱਕ ਵੀ ਚੱਲ ਸਕਦਾ, 4 ਸਾਲ ਵੀ ਚੱਲ ਸਕਦਾ, ਲਾਈਫ ਟਾਈਮ ਵੀ ਚੱਲ ਸਕਦਾ। ਇਹ ਹੈਗੀ ਵੈਲਥ ਕ੍ਰੀਏਸ਼ਨ, ਠੀਕ ਹੈ ਜੀ। ਹੁਣ ਆਪਾਂ ਇਹਦੇ 'ਚ ਜਾਣਾਂਗੇ ਇਹਨਾਂ ਦੇ ਫਾਇਦੇ ਨੇ ਕਿ ਕੀ ਨੁਕਸਾਨ ਕੀ ਨੇ ਇਹਨਾਂ ਦੇ। ਜਿਹੜੀ ਇੰਟਰਾਡੇ ਹੈ Trading, ਉਹਦੇ 'ਚ ਜੀ ਫਾਇਦਾ ਆਪਣਾ ਇਹ ਹੈ ਕਿ ਉਹਦੇ 'ਚ ਆਪਾਂ ਨੂੰ ਕੈਪੀਟਲ ਘੱਟ ਚਾਹੀਦੀ ਹੈ। ਜੇ ਆਪਣੇ ਕੋਲ ਥੋੜੀ ਕੈਪੀਟਲ ਹੈ ਤੇ ਕੰਮ ਜ਼ਿਆਦਾ ਹੋ ਸਕਦਾ ਹੈ। ਲੇਕਿਨ ਉਹਨਾਂ ਦਾ ਨੁਕਸਾਨ ਕੀ ਹੈ? ਉਹਨਾਂ ਦਾ ਨੁਕਸਾਨ ਹੈ ਕਿ ਹਾਇਰ ਸਕਰੀਨ ਟਾਈਮ ਚਾਹੀਦਾ ਆਪਾਂ ਨੂੰ, ਮਤਲਬ ਕਿ ਸਕਰੀਨ ਦੇ ਸਾਹਮਣੇ ਤੁਹਾਨੂੰ ਬਹਿਣਾ ਪੈਣਾ ਬਹੁਤ ਜ਼ਿਆਦਾ। ਤੇ ਇੱਕ ਕੀ ਹੈ, ਲੋ ਰਿਸਕ ਰਿਵਾਰਡ। ਰਿਸਕ ਰਿਵਾਰਡ ਉਹਦੇ 'ਚ ਜ਼ਿਆਦਾ ਨਹੀਂ ਬਣਦੇ। ਹਾਂ, ਕਦੀ ਕਦੀ ਕੋਈ ਮੂਵ ਆ ਜਾਏ ਤੇ ਬਣ ਜਾਂਦਾ। ਉਸ ਤੋਂ ਬਾਅਦ ਮਾਰਕੀਟ ਜ਼ਿਆਦਾਤਰ ਸਾਈਡਵੇਜ਼ ਰਹਿੰਦੀ। ਸਾਈਡਵੇਜ਼ ਤੁਹਾਨੂੰ ਪਿਛਲੀ ਵਿਖਾਇਆ ਨਾ ਆਪਣੀ ਵੀਡੀਓ 'ਚ ਕਿ ਸਾਈਡਵੇਜ਼ ਮਤਲਬ ਕਿ ਮਾਰਕੀਟ ਮੂਵ ਨਹੀਂ ਜ਼ਿਆਦਾ ਕਰਦੀ। ਤੇ ਇਹਦੇ 'ਚ ਇਹ ਨੁਕਸਾਨ ਨੇ। ਉਸ ਤੋਂ ਬਾਅਦ Swing Trading 'ਚ ਕੀ ਆਪਣਾ ਫਾਇਦਾ ਕੀ ਹੁੰਦਾ Swing Trading 'ਚ? ਉਹਦੇ 'ਚ ਆਪਾਂ ਨੂੰ ਕੀ ਹੈ ਜੀ, ਇੱਕ ਆਪਾਂ ਨੂੰ ਹਾਇਰ ਰਿਸਕ ਰਿਵਾਰਡ ਹਮੇਸ਼ਾ ਮਿਲ ਜਾਂਦਾ ਉਹਦੇ 'ਚ ਆਪਾਂ ਨੂੰ, ਠੀਕ ਹੈ ਜੀ। ਤੇ ਆਪਾਂ ਨੂੰ ਉਹਦੇ 'ਚ ਲੋ ਸਕਰੀਨ ਟਾਈਮ ਰਹਿੰਦੀ ਹਮੇਸ਼ਾ, ਆਪਾਂ ਨੂੰ ਸਕਰੀਨ ਟਾਈਮ ਲੋ ਰਹਿੰਦਾ। ਮਤਲਬ ਇੱਕ ਤੁਸੀਂ ਦਿਨ 'ਚ 1 ਘੰਟਾ ਲਾਓ ਤੇ ਤਾਂ ਵੀ ਤੁਸੀਂ ਉਹਦੇ 'ਚ ਟ੍ਰੇਡ ਰਿਫਾਈਨਡ ਕਰਕੇ ਅਗਲੇ ਦਿਨ ਟ੍ਰੇਡ ਕਰ ਸਕਦੇ ਹੋ, ਠੀਕ ਹੈ ਜੀ। ਉਹਦਾ ਨੁਕਸਾਨ ਕੀ ਹੈ ਜੀ? ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਜਿੰਨਾ ਮਰਜ਼ੀ ਕੋਈ ਟੈਕਨੀਕਲ ਵਧੀਆ ਸੈਟਅਪ ਫਾਈਂਡ ਕਰ ਲਏ, ਜੇ ਰਾਤੀ ਕੋਈ ਨਿਊਜ਼ ਆ ਗਈ ਹੈ ਜਾਂ ਕੋਈ ਟੈਰਰਿਸਟ ਅਟੈਕ ਹੋ ਗਿਆ ਜਾਂ ਕੋਈ ਵੀ ਐਵੇਂ ਦੀ ਨਿਊਜ਼ ਆਉਂਦੀ, ਜਿਵੇਂ ਹੁਣ ਟਰੰਪ ਦੀ ਵਾਰ ਦੀਆਂ ਨਿਊਜ਼ ਆਈ ਸੀ, ਟੈਰਿਫ ਵਾਰ ਦੀ, ਤੇ ਉਹਦੇ ਕਾਰਨ ਤੁਹਾਨੂੰ ਸਹੀ ਪੋਜੀਸ਼ਨ ਨੂੰ ਵੀ ਤੁਹਾਨੂੰ ਲਾਸ ਲੈਣਾ ਪੈ ਜਾਂਦਾ। ਉਹਦੇ 'ਚ ਇਹ ਹੈ ਓਵਰਨਾਈਟ ਹੋਲਡਿੰਗ ਦਾ ਬਹੁਤ ਰਿਸਕ ਹੈ, ਫੀਅਰ ਆਫ ਐਨੀ ਨਿਊਜ਼ ਨੇ, ਠੀਕ ਹੈ। ਲੇਕਿਨ ਇਹਦੇ 'ਚ ਫਾਇਦਾ ਇਹ ਹੈ ਕਿ ਤੁਹਾਨੂੰ ਹਾਇਰ ਰਿਸਕ ਰਿਵਾਰਡ ਮਿਲਦਾ ਤੇ ਹਾਇਰ ਤੁਹਾਡੀ ਵਿਨ ਰੇਟ ਇਹਦੇ 'ਚ ਜ਼ਿਆਦਾ ਰਹਿੰਦੀ ਹੈ। ਵੈਲਥ ਕ੍ਰੀਏਸ਼ਨ 'ਚ ਕੀ ਹੈ ਜੀ? ਇਹਦੇ 'ਚ ਤਾਂ ਬਹੁਤ ਤੁਹਾਡਾ ਹਾਇਰ ਰਿਸਕ ਰਿਵਾਰਡ ਰਹਿੰਦਾ ਜੀ, ਠੀਕ ਹੈ ਜੀ। ਵਿਨ ਰੇਟ ਵੀ ਹਾਈ ਹੈ, ਲੈਸ ਸਕਰੀਨ ਟਾਈਮ ਹੈ। ਲੇਕਿਨ ਇਹਦਾ ਆਪਾਂ ਨੂੰ ਨੁਕਸਾਨ ਕੀ ਹੈ ਕਿ ਇਹਦੇ ਸੈਟਅਪ ਬਹੁਤ ਘੱਟ ਬਣਦੇ ਨੇ। ਇਹ ਨਹੀਂ ਪਤਾ ਮਾਰਕੀਟ ਆਪਣੇ ਉਸ ਲੈਵਲ ਤੇ ਕਦੋਂ ਆਏਗੀ, ਆਪਾਂ ਵੇਟ ਕਰਦੇ। ਇਹ ਸਾਲ 'ਚ ਇੱਕ ਜਾਂ ਦੋ ਹੀ ਟ੍ਰੇਡ ਆਪਾਂ ਕਰ ਸਕਦੇ ਹੁੰਦੇ ਹਾਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਪਏ ਹਾਂ ਜੀ Trading Segment, ਵੀ Trading ਕਿਹੜੇ ਕਿਹੜੇ ਸੈਗਮੈਂਟ 'ਚ ਕਰ ਸਕਦੇ ਹਾਂ ਆਪਾਂ। ਇਹਦੇ 'ਚ ਹੁੰਦਾ ਜੀ ਕੈਸ਼ ਸੈਗਮੈਂਟ, ਫਿਊਚਰ ਸੈਗਮੈਂਟ ਤੇ ਆਪਸ਼ਨ ਸੈਗਮੈਂਟ। ਕੈਸ਼ ਇਹ ਹੋ ਗਿਆ, ਲਾਈਕ ਤੁਸੀਂ ਕੋਈ ਵੀ ਸਟਾਕ ਲਿੱਤਾ, ਮੰਨ ਲਓ ਰਿਲਾਇੰਸ ਹੈ, ਰਿਲਾਇੰਸ ਦਾ ਸ਼ੇਅਰ ਅੱਜ 1500 ਰੁਪਏ ਦਾ ਹੈ।
ਤੇ ਤੁਹਾਨੂੰ ਜੇ 1500 ਰੁਪਏ ਦਾ ਸ਼ੇਅਰ ਤੁਸੀਂ ਇੱਕ ਸ਼ੇਅਰ ਲੈਣਾ ਹੋਵੇ ਨਾ, ਤੇ ਤੁਹਾਨੂੰ 1500 ਰੁਪਏ ਪੂਰਾ ਹੀ ਦੇਣਾ ਪਏਗਾ, ਨਹੀਂ ਤਾਂ ਤੁਹਾਨੂੰ ਸ਼ੇਅਰ ਨਹੀਂ ਮਿਲੇਗਾ, ਠੀਕ ਹੈ। ਐਵੇਂ ਫਿਊਚਰ ਹੁੰਦਾ, ਫਿਊਚਰ ਹਮੇਸ਼ਾ ਲੋਟ ਦੀ ਟ੍ਰੇਡਿੰਗ ਹੁੰਦੀ, ਮਤਲਬ ਕਿ ਉਹਦੇ 'ਚ ਤੁਹਾਨੂੰ 500 ਸ਼ੇਅਰ ਮਿਲਣਗੇ ਹੀ, ਠੀਕ ਹੈ। ਤੇ ਉਹ ਐਕਸਚੇਂਜ ਲੋਟ ਤੈਅ ਕਰਦਾ ਕਿੰਨਾ ਹੋਏਗਾ। ਲੇਕਿਨ ਇਹਦੇ ਬੈਨੀਫਿਟ ਕੀ ਹੈ? ਮੰਨ ਲਓ ਸਟਾਕ ਦਾ ਹੈਗਾ 500 ਦਾ ਲੋਟ ਹੈ ਤੇ 1500 ਰੁਪਏ ਰਿਲਾਇੰਸ ਦਾ ਰੇਟ ਹੈ, ਤੇ ਵੈਸੇ ਅਮਾਉਂਟ 7.5 ਲੱਖ ਬਣਦੀ ਨਾ, ਤੁਹਾਨੂੰ 20% ਮਾਰਜਨ ਦੇ ਅੰਦਰ ਹੀ ਇਹ ਸੌਦਾ ਮਿਲ ਜਾਏਗਾ, ਮਤਲਬ ਕਿ 1.5 ਲੱਖ ਰੁਪਏ 'ਚ ਤੁਹਾਨੂੰ ਸੌਦਾ ਸਾਰਾ ਮਿਲ ਜਾਏਗਾ ਰਿਲਾਇੰਸ ਦਾ। ਲੇਕਿਨ ਇਹਦੇ 'ਚ ਕੀ ਹੈ? ਇਹ ਸਿਰਫ ਪ੍ਰੋਫੈਸ਼ਨਲ ਵਾਸਤੇ ਹੈ, ਲੋਕੀ ਇਹਨੂੰ ਯੂਜ਼ ਕਰ ਲੈਂਦੇ ਨੇ ਤੇ ਲਾਸ ਖਾਂਦੇ, ਕਿਉਂਕਿ ਇਹਦੇ ਹਾਈਅਰ ਰਿਸਕ ਵਾਲੀ ਚੀਜ਼ ਨੇ। ਤੇ ਇਸ ਤੋਂ ਬਾਅਦ ਆ ਗਿਆ ਆਪਸ਼ਨ ਟ੍ਰੇਡਿੰਗ, ਠੀਕ ਹੈ ਜੀ। ਉਹਦੇ 'ਚ ਕਾਲ ਪੁੱਟਸ ਹੁੰਦੇ ਆ, ਕਿਸੇ ਵੇਲੇ ਕਾਲ ਪੁੱਟਸ 'ਚ ਤੁਹਾਨੂੰ ਸਮਝਾਵਾਂਗੇ। ਹੁਣ ਤੁਹਾਨੂੰ ਇਹ ਦੱਸਣਾ ਕਿ ਟ੍ਰੇਡਿੰਗ ਹੁੰਦੀ ਕਿਹੜੀ ਚੀਜ਼ਾਂ 'ਚ। ਇੱਕ ਤਾਂ ਆਪਾਂ ਸਟਾਕਸ 'ਚ ਟ੍ਰੇਡਿੰਗ ਕਰ ਸਕਦੇ ਹਾਂ, ਜਿਹਨੂੰ ਆਪਾਂ ਸ਼ੇਅਰਸ ਕਹਿੰਦੇ ਹਾਂ। ਕੋਈ ਵੀ ਦੁਨੀਆ ਦੇ ਇੰਡੈਕਸ 'ਚ ਟ੍ਰੇਡ ਕਰ ਸਕਦੇ ਹਾਂ, ਜਿਹੜੇ ਇੰਡੈਕਸ ਜਿਵੇਂ ਆਪਣਾ ਨਿਫਟੀ ਹੈ, ਸੈਂਸੈਕਸ ਨੇ, ਇਹ ਆਪਣੇ ਇੱਕ Segments, ਆਪਣੇ ਇੰਡੈਕਸ ਨੇ। ਬਾਹਰ ਦੇ ਵੀ ਇੰਡੈਕਸ ਹੈਗੇ, US 100। ਤੁਸੀਂ ਇਹ ਇੰਡੀਆ 'ਚ ਰਹਿ ਕੇ ਕੁਝ ਫੋਰੈਕਸ ਕੰਪਨੀਆਂ ਨਾਲ ਕਰ ਸਕਦੇ ਹੋ, ਵੈਸੇ ਮਤਲਬ ਕਿ ਇੰਡੈਕਸ ਟ੍ਰੇਡ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਫੋਰੈਕਸ, ਜਿਹਦੇ 'ਚ ਆਉਂਦੇ ਨੇ ਕਰੰਸੀ ਸਾਰੀਆਂ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਕਮੋਡਿਟੀਜ਼, ਗੋਲਡ, ਸਿਲਵਰਸ, ਤੇ ਕੋਈ ਵੀਟ ਕਮੋਡਿਟੀ ਵੀ ਟ੍ਰੇਡ ਕਰਦੇ ਨੇ, ਹੋਰ ਜਿਹੜੀ ਆਪਣੇ ਕਮੋਡਿਟੀ ਹੁੰਦੀਆਂ ਨੇ ਉਹ ਵੀ ਸਾਰੀਆਂ।